ਨਾਉ। ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਏਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜੋ ਪਾਵੈ ਨਾਮ। ਵਡਭਾਗੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਅਦਾਂ ਦੇ ਭਗਤੀ ਲਾਇਨ, ਹਰ ਸਿਉ ਨੈਣ ਮਿਲਾਏ। ਜਿਵੇਂ ਧੰਨ ਸੰਤ ਮਹਾਰਾਜ ਬਾਬਾ ਕਰਮ ਸਿੰਘ ਜੀ ਹੁਣੀ ਬਹੱਤਰ ਸਾਧੂਆਂ ਦੀ ਕਿਰਪਾ ਕਰਕੇ ਪ੍ਰਾਣੀਆਂ ਤੇ ਉਹਨਾਂ ਨੂੰ ਗਿਆਨ ਬਖਸ਼ਿਆ ਸੀ ਬੰਦਗੀ ਕਰਨ ਦਾ। ਉਹ ਬਹੱਤਰ ਦੇ ਬਹੱਤਰ ਬ੍ਰਹਮ ਗਿਆਨੀ ਬਣੇ। ਤਿਵੇਂ ਉਹਨਾਂ ਨੂੰ ਗਿਆਨ ਬਖਸ਼ਿਆ ਬੰਦਗੀ ਕਰਨ ਦਾ, ਮਨੁੱਖਾ ਜੀਵਨ ਨੂੰ ਸਫਲ ਬਣਾਉਣ ਦਾ। ਇਹ ਮਨੁੱਖਾ ਜੀਵਨ ਜਿਹੜਾ ਮਿਲਿਆ ਕਹਿੰਦੇ ਬਹੁਤ ਹੀ ਕੀਮਤੀ ਆ, ਪਰ ਕੀਮਤੀ ਕਿਤੇ ਤਾਂ ਹੀ ਆ ਜੇ ਮਨੁੱਖ ਗੁਰੂ ਵਾਲਾ ਬਣ ਕੇ ਤੇ ਸਿਮਰਨ ਕਰੇ। ਸਮੇਂ ਅਨੁਸਾਰ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਉਹਨਾਂ ਨੂੰ ਦਸਵਾਂ ਦਾ ਸੁਭਾਗ ਪ੍ਰਾਪਤ ਹੋਇਆ। ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਦਾ ਪਿੰਡ ਜਿਆਨ ਜ਼ਿਲ੍ਹਾ ਉਹ ਕੁਟੀਆ ਵਿਖੇ। ਤੇ ਮਹਾਂਪੁਰਸ਼ਾਂ ਨੇ ਬਚਨ ਕੀਤਾ, ਬਾਬਾ ਹਰਨਾਮ ਸਿੰਘ ਜੀ ਨਾਲ ਕਿਸ਼ਨ ਸਿੰਘ ਜੀ ਇਹ ਤੁਹਾਡੇ ਦਰਸ਼ਨ ਨੂੰ ਆਏ ਆ। ਤੇ ਮਹਾਰਾਜ ਨੇ ਕਿਰਪਾ ਕੀਤੀ, ਕਹਿੰਦੇ ਕਿਸ਼ਨ ਸਿੰਘ ਕਹਿੰਦੇ ਬੰਦਗੀ ਕਰਨ ਵਾਲੇ ਵਾਸਤੇ ਬਹੁਤ ਵੱਡੇ ਜਿਗਰੇ ਦੀ ਲੋੜ ਹੈ। ਇਹਨਾਂ ਨੂੰ ਅਸੀਂ ਬਹੁਤ ਸਮੇਂ ਤੋਂ ਉਡੀਕਦੇ, ਕਹਿੰਦੇ ਇਹ ਬੰਦਗੀ ਕਰਨਗੇ, ਭਗਤੀ ਕਰਨਗੇ ਤੇ ਬੇਅੰਤ ਭੁੱਲਿਆ ਭਟਕਿਆਂ ਨੂੰ ਕਹਿੰਦੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਦੀ ਮਰਿਆਦਾ ਦੇ ਅਨੁਸਾਰ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਉਣਗੇ, ਹੋਰ ਬੇਅੰਤ ਕਹਿੰਦੇ ਪਰਉਪਕਾਰ ਕਰਨਗੇ। ਸੋ ਐਸੇ ਦੀਨ ਦਿਆਲ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ ਪਿੰਡ ਜਾਣ ਵਾਲੇ, ਜਿਹਨਾਂ ਪ੍ਰਤੀ ਇਹ ਬਚਨ ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਜੀਵਾਂ ਨੂੰ ਭਗਤੀ ਦਾ ਦਾਨ ਦੇਣ ਵਾਸਤੇ, ਸੰਸਾਰ ਦੇ ਉੱਤੇ ਪਰਉਪਕਾਰ ਕਰਨ ਵਾਸਤੇ ਪ੍ਰਭੂ ਪਰਮੇਸ਼ਰ ਦੀ ਆਗਿਆ ਅਨੁਸਾਰ ਹੀ ਆਉਂਦੇ ਆ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪਰਮ ਪਿਆਰੇ ਸੇਵਕ ਸ੍ਰੀ ਮਾਨ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ ਹੋਣਾਂ ਦੇ ਤਪੋ ਸਥਾਨ ਨਿਰਮਲ ਕੁਟੀਆ ਜੋਹਲਾਂ ਵਿਖੇ ਇਹ ਸਾਲਾਨਾ ਗੁਰਮਤਿ ਸਮਾਗਮ ਜੋੜ ਮੇਲਾ ਚੱਲ ਰਿਹਾ। ਨਾਲ ਨਾਲ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨ ਛਾਡੈ ਖੇਤ। ਐਸੇ ਸੂਰਬੀਰ ਬਹਾਦਰ ਜਿਹਨੇ ਧਰਮ ਦੇ ਵਾਸਤੇ, ਜਿਨ੍ਹਾਂ ਨੇ ਕੌਮ ਦੇ ਖਾਤਰ, ਦੇਸ਼ ਦੀ ਖਾਤਰ ਕੁਰਬਾਨੀਆਂ ਕੀਤੀਆਂ, ਸਾਨੂੰ ਬਹੁਤ ਹੀ ਸੁਹਾਵਣਾ ਇਹ ਸਮਾਂ ਬਖਸ਼ਿਆ। ਜਿਸ ਸਮੇਂ ਵਿੱਚ ਆਪਾਂ ਵੀ ਗੁਰੂ ਵਾਲੇ ਬਣ ਕੇ ਖੰਡੇ ਬਾਟੇ ਅੰਮ੍ਰਿਤ ਛਕ ਕੇ, ਬਾਣੀ ਪੜ੍ਹ ਕੇ, ਸਤਿਗੁਰਾਂ ਦੇ ਕੀਤੇ ਪਰਉਪਕਾਰਾਂ ਨੂੰ ਚੇਤੇ ਕਰਕੇ ਇਹ ਮਨੁੱਖਾ ਜਨਮ ਨੂੰ ਸਫਲਾ ਬਣਾਉਣ ਦਾ ਸਾਨੂੰ ਸੁਭਾਗਾ ਸਮਾਂ ਮਿਲਿਆ। ਸੋ ਜੋ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੋਢੀ ਸੁਲਤਾਨ ਸ਼ਮਸ਼ੇਰੇ ਬਹਾਦਰ ਦਸ਼ਮੇਸ਼ ਪਿਤਾ ਪੁੱਤਰਾਂ ਦੇ ਦਾਨੀ, ਉਹਨੇ ਜੋ ਸਾਡੇ ਤੇ ਪਰਉਪਕਾਰ ਕੀਤਾ, ਉਹਨਾਂ ਦੇ ਆਪਾਂ ਪਰਉਪਕਾਰ ਗਿਣ ਨਹੀਂ ਸਕਦੇ। ਸੰਤ ਮਹਾਰਾਜ ਬਾਬਾ ਗਿਆਨ ਸਿੰਘ ਜੀ ਬਰਕਤ ਜੀ ਬਚਨ ਕਰਿਆ ਕਰਦੇ ਸੀ। ਜੇ ਕਹਿੰਦੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਸਾਡੇ ਤੇ ਕਰਜ਼ਾ ਹੈ ਉਤਾਰਨ ਵਾਸਤੇ ਬਾਣੀ ਪੜ੍ਹੀਏ, ਖੰਡੇ ਬਾਟੇ ਅੰਮ੍ਰਿਤ ਛਕ ਲਈਏ ਤੇ ਕਹਿੰਦੇ ਥੋੜ੍ਹਾ ਬਹੁਤਾ ਹਲਕਾ ਹੋ ਸਕਦਾ। ਕਹਿੰਦੇ ਸਾਡੇ ਸਿਰਾਂ ਤੇ ਕਰਜ਼ਾ ਬਹੁਤ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਜਿਹਨੇ ਸਾਰਾ ਪਰਿਵਾਰ ਵਾਰਿਆ ਤੇ ਸਾਨੂੰ ਆ ਬਹੁਤ ਆਨੰਦਦਾਇਕ ਸਮਾਂ ਬਖਸ਼ਿਆ। ਸਮਾਂ ਸੀ ਜਿਸ ਵੇਲੇ ਐਵੇਂ ਸੰਗਤਾਂ ਇਕੱਠੀਆਂ ਹੋ ਕੇ ਬਾਣੀ ਨਹੀਂ ਸੀ ਪੜ੍ਹ ਸਕਦੀਆਂ।
ਨਾਮ ਨਹੀਂ ਜਪ ਸਕਦੇ, ਸੇਵਾ ਨਹੀਂ ਕਰ ਸਕਦੇ, ਸੰਗਤ ਕਰ ਨਹੀਂ ਸਕਦੇ। ਨਾਮ ਜਪਣੇ ਵਾਲਿਆਂ ਦੀ ਜੀਭ ਦੇ ਉੱਤੇ ਸਿੱਕਾ ਢਾਲ ਕੇ ਪਾ ਦਿੰਦੇ ਸੀਗੇ। ਪਰਮੇਸ਼ਰ ਦੇ ਕਥਾ ਸੁਣਨ ਵਾਲਿਆਂ ਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾਇਆ ਜਾਂਦਾ ਸੀਗਾ ਵੀ ਇਹਨਾਂ ਨੇ ਸ਼ੂਦਰਾਂ ਨੇ ਨਾਮ ਕਿਉਂ ਸੁਣਿਆ, ਨਾਮ ਦੀ ਮਹਿਮਾ ਕਿਉਂ ਸੁਣੀ ਹੈ। ਵੈਸੇ ਦੀਨ ਦਿਆਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਿਹਨਾਂ ਦਾ ਪਿਛਲੇ ਦਿਨ ਆਪਾਂ ਜਨਮ ਦਿਹਾੜਾ ਵੀ ਮਨਾਇਆ, ਜਿਹੜੇ ਆਪਣੇ ਬਚਪਨ ਵਿੱਚ ਬਹੁਤ ਕੌਤਕ ਕਰਿਆ ਕਰਦੇ ਸੀਗੇ। ਕਹਿੰਦੇ ਵੱਡੇ ਵੀਰ ਗੱਤਕਾ ਖੇਡ ਰਹੇ ਸੀ, ਬਾਬਾ ਫਤਿਹ ਸਿੰਘ ਜੀ ਕਹੇ, ਕਹਿੰਦੇ ਮੈਂ ਵੀ ਖੇਡਣਾ ਗੱਤਕਾ। ਉਹ ਕਹਿੰਦੇ ਤੁਸੀਂ ਹਲੇ ਤਾਂ ਕੱਦ ਛੋਟਾ, ਕਹਿੰਦੇ ਹਲੇ ਤੇ ਸੁੱਟ ਚੋਟ ਲੱਗ ਜੂਗੀ ਜਾ, ਕਹਿੰਦੇ ਹਲੇ। ਉਹ ਗਏ, ਜਾ ਕੇ ਗੁਰੂ ਸਾਹਿਬ ਦਾ ਦਸਤਾਰਾ ਮਿਲ ਗਿਆ। ਉਹ ਸਾਰਾ ਦਸਤਾਰਾ, ਹਲੇ ਉਮਰ ਛੋਟੀ ਸੀ, ਵੀ ਛੋਟਾ ਸੀ, ਉਹ ਵੱਡਾ ਸਾਰਾ ਦਸਤਾਰਾ ਸਜਾ ਲਿਆ ਤੇ ਭਰਾਵਾਂ ਦੇ ਕੋਲ ਵੀ ਆਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਵੀ ਪਹੁੰਚੇ। ਮਹਾਰਾਜ ਸਿੰਘਾਂ ਨੂੰ ਸਜੇ ਉਹ ਦੀਵਾਨ ਦੇ ਵਿੱਚ ਤੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਸਿੰਘਾਂ ਨੂੰ ਫਰਮਾਨ ਕੀਤਾ, ਸਿੰਘੋ ਅਕਾਲ ਪੁਰਖ ਪਰਮੇਸ਼ਰ ਦੇ ਦਰਸ਼ਨ ਕਰ ਲਓ।
ਬੋਲੇ ਸੋ ਨਿਹਾਲ।
ਹੁਕਮ ਕੀਤਾ ਵੀ ਅਕਾਲ ਪੁਰਖ ਦਰਸ਼ਨ ਦੇਣ ਵਾਸਤੇ ਆਏ। ਕਹਿੰਦੇ ਐਸੇ ਸੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿਹਦੀ ਉਮਰ ਸੱਤ ਸਾਲ ਦੀ ਸੀ, ਜਿਹਨੇ ਕੁਰਬਾਨੀਆਂ ਕੀਤੀਆਂ। ਧੰਨ ਮਾਤਾ ਗੁਜਰ ਕੌਰ। ਕਹਿੰਦੇ ਠੰਡ ਦੇ ਸਮੇਂ ਵਿੱਚ ਬੱਚਿਆਂ ਨੂੰ ਬਾਬਾ ਸਿੰਘ ਬਾਬਾ ਫਤਿਹ ਸਿੰਘ ਉਹ ਵੀ ਬਚਪਨ ਆ, ਮਾਤਾ ਗੁਜਰ ਕੌਰ ਜੀ ਹੋਣਾ ਦਾ ਜੀਵਨ ਵੀ ਬੁਢੇਪੇ ਵਿੱਚ ਆ। ਸਾਧ ਸੰਗਤ ਕਿੱਦਾਂ ਦਾ ਸਮਾਂ ਹੋਊਗਾ ਉਹ। ਧੰਨ ਮਾਤਾ ਗੁਜਰ ਕੌਰ ਜੀ ਸਤਲੁਜ ਦਰਿਆ ਦੇ ਦਰਿਆ ਵਿੱਚ ਝੱਲ ਦੇ ਵਿੱਚ ਹੀ ਜੋ ਪਰਿਵਾਰ ਤੋਂ ਵਿਛੜ ਜਾਂਦੇ ਆ ਸਰਸਾ ਨਦੀ ਦੇ ਉੱਤੇ। ਜਦੋਂ ਪਾਤਸ਼ਾਹ ਛੇ ਕੋਈ ਰਾਤ ਨੂੰ ਕਿਲ੍ਹਾ ਛੱਡਦੇ ਆ, ਸਾਧ ਸੰਗਤ ਉਹ ਸੀਨ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਆਪਾਂ ਕਦੀ ਉਹ ਸ- ਰਾਤ ਦਾ ਸਮਾਂ ਦੇਖਿਆ ਨਹੀਂ ਹੋਣਾ ਕਦੀ ਕਿਸੇ ਨੇ ਬਾਹਰ ਨਿਕਲ ਕੇ। ਜਦੋਂ ਸਰਦੀ ਪੈਂਦੀ ਤਾਂ ਆਪਾਂ ਬਾਹਰ ਹੀ ਨਿਕਲਦੇ, ਠੰਡ ਬਹੁਤ ਆ। ਪਰ ਧੰਨ ਮਾਤਾ ਗੁਜਰ ਕੌਰ ਜੀ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦਾਂ ਨੂੰ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਆ, ਮਾਲੂਆਂ ਦੇ ਪੜੋਤੇ ਆ, ਸੰਭਾਲ ਕਰ ਰਹੀ ਆ ਦਾਦੀ ਮਾਂ, ਜਿਹਨਾਂ ਨੇ ਠੰਡੇ ਬੁਰਜ ਦਾ ਵੀ ਆਨੰਦ ਮਾਣਿਆ।
ਨੀਆਂ ਨੂੰ ਪਵਿੱਤਰ ਕੀਤਾ, ਆਪਣੀਆਂ ਕੁਰਬਾਨੀਆਂ ਦੇ ਕੇ ਸਾਨੂੰ ਐਸਾ ਸੁੰਦਰ ਸਮਾਂ ਬਖਸ਼ਿਆ। ਥੋੜ੍ਹਾ ਸਮਾਂ ਮਹਾਰਾਜ ਸਾਹਿਬਜ਼ਾਦਿਆਂ ਦੇ ਯਾਦ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਸਾਰਿਆਂ ਪਿਆਰ ਨਾਲ ਬੋਲਣਾ। ਸਤਿਨਾਮ ਵਾਹਿਗੁਰੂ, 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 ਸਤਿਨਾਮ ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ। ਗਰੀਬ ਨਿਵਾਜ ਗੁਰਬਾਣੀ ਸੱਚੇ ਪਾਤਸ਼ਾਹ ਸਮਝਾਉਂਦੇ ਹਨ ਗੁਰਬਾਣੀ ਰਾਹੀਂ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੈ ਹਰ ਪ੍ਰਭ ਕੇਰੇ ਰਾਮ। ਗਰੀਬ ਨਿਵਾਜ ਸੱਚੇ ਪਾਤਸ਼ਾਹ ਮਿਹਰ ਕਰਨੀ, ਆਈਆਂ ਸੰਗਤਾਂ ਦੀ ਹਾਜ਼ਰੀ ਦਾਤ ਪ੍ਰਵਾਨ ਕਰਨੀ। ਸੱਚੇ ਪਾਤਸ਼ਾਹ ਜੀ ਘਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਬਾਣੀ ਦਾਤਾਂ ਬਖਸ਼ਣੀਆਂ, ਬੱਚਿਆਂ ਤੇ ਤਰਸ ਕਰਨਾ, ਗੁਰਸਿੱਖੀ ਨਾਲ ਜੋੜਨਾ। ਗੁਰੂ ਕੀ ਸਾਧ ਸੰਗਤ, ਸ਼ਾਮ ਦਾ ਵੀ ਦੀਵਾਨ ਸਾਢੇ ਛੇ ਤੋਂ ਲੈ ਕੇ ਤਕਰੀਬਨ ਸਾਢੇ ਕੁ ਅੱਠ ਵਜੇ ਤੱਕ ਗਰੀਬ ਸੱਚੇ ਪਾਤਸ਼ਾਹ ਕਿਰਪਾ ਕਰੂਗੇ, ਬਾਣੀ ਪੜ੍ਹੀ ਜਾਊਗੀ, ਦਰਸ਼ਨ ਕਰੀਏ, ਬਾਣੀ ਸੁਣ ਕੇ ਜੀਵਨ ਦਾ ਲਾਭ ਪ੍ਰਾਪਤ ਕਰੀਏ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਮਰਨ ਕਰੀਏ ਤਾਂ ਵੀ ਅਹੰਕਾਰ ਹੋ ਜਾਂਦਾ ਹੈ, ਜੇ ਇਕੱਲੀ ਸੇਵਾ ਕਰੀਏ ਤਾਂ ਵੀ ਅਹੰਕਾਰ ਹੋ ਜਾਂਦਾ ਹੈ। ਸੋ ਮਹਾਂਪੁਰਸ਼ ਬੜੀ ਕਿਰਪਾ ਕਰ ਰਹੇ ਹਨ, ਜਿੱਥੇ ਸੇਵਾ ਦੇ ਪ੍ਰਵਾਹ ਚੱਲ ਰਹੇ ਹਨ, ਬਾਣੀ ਦੇ ਪ੍ਰਵਾਹ ਚੱਲ ਰਹੇ ਹਨ, ਨਾਲ ਨਾਲ ਸਿਮਰਨ ਦੇ ਪ੍ਰਵਾਹ ਵੀ ਚੱਲ ਰਹੇ ਹਨ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਹੀ ਸਮਾਪਤੀ ਹੈ। ਲੰਗਰ ਦਾ ਨਗਾਰਾ ਹੋ ਜਾਣਾ ਹੈ। ਸੰਗਤਾਂ ਨੇ ਲੰਗਰ ਛਕ ਕੇ ਜਿਨ੍ਹਾਂ ਨੇ ਘਰ ਨੂੰ ਜਾਣਾ ਹੋਵੇ, ਸ਼ਾਮ ਦੇ ਦੀਵਾਨਾਂ 'ਚ ਸਮੇਂ ਸਿਰ ਪਹੁੰਚ ਕੇ ਲਾਹਾ ਪ੍ਰਾਪਤ ਕਰਨਾ। ਜੋ ਸੰਗਤਾਂ ਸੇਵਾ ਕਰਨੀਆਂ ਚਾਹੁੰਦੀਆਂ ਹਨ, ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਗੱਲਾਂ ਨਹੀਂ ਕਰਨੀਆਂ, ਆਪਣੀ ਆਪਣੀ ਸੇਵਾ ਕਰਨੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਲੰਗਰ ਦਾ ਨਗਾਰਾ ਹੋ ਗਿਆ ਹੈ। ਪੰਗਤਾਂ ਲਗਾ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ। ਬੀਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਲੰਗਰ ਦੀ ਸੇਵਾ ਕਰਦੀਆਂ ਹਨ, ਸਬਜ਼ੀਆਂ ਕੱਟਣ ਦੀ, ਵੱਢਣ ਦੀ, ਪ੍ਰਸ਼ਾਦੇ ਪਕਾਉਣ ਦੀ। ਤੇ Avtar Singh Madopuri YouTube ਵਾਲਿਆਂ ਨੂੰ, ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਲਾਈਵ ਸਾਰਾ ਘਰ ਬੈਠਿਆਂ ਨੂੰ ਦੇਸ਼ ਵਿਦੇਸ਼ਾਂ ਵਿੱਚ ਸਾਰਾ ਸੰਗਤਾਂ ਨੂੰ ਦਰਸ਼ਨ ਕਰਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।